ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲਓ ਜੀ, ਆਪਾਂ ਅੱਜ ਵੀਡੀਓ ਸਟਾਰਟ ਕਰਦੇ ਹਾਂ। ਆਪਾਂ ਬਾਟਮ ਕੱਟਦੇ, ਯਾਨੀ ਕਿ ਪੰਜਾਬੀ ਦੇ ਵਿੱਚ ਪੰਜਾਬੀ ਸਲਵਾਰ ਕਟਿੰਗ ਦੱਸਦੇ ਹਾਂ। ਅੱਗੇ ਕਮੀਜ਼ ਦੀ ਕਟਿੰਗ ਦੱਸੀ ਸੀਗੀ ਤੇ ਕਈਆਂ ਭੈਣਾਂ ਨੇ ਮੈਨੂੰ ਕਮੈਂਟ ਕੀਤਾ ਜਾਂ ਫੇਸ ਟੂ ਫੇਸ ਮੈਨੂੰ ਮਿਲੀਆਂ ਹਨਾ ਵੀ ਸਾਨੂੰ ਸੂਟ ਕਟਿੰਗ ਕਰਨਾ ਦੱਸ ਦਿਓ, ਅਸੀਂ ਜੜ ਤਾਂ ਲੈਣੇ, ਯਾਨੀ ਕਿ ਸਟਿਚ ਤਾਂ ਅਸੀਂ ਕਰ ਲੈਂਦੇ ਹਾਂ। ਤੇ ਪਰ ਮੈਂ ਉਹਨਾਂ ਭੈਣਾਂ ਨੂੰ ਕਹਿੰਦੀ ਹਾਂ ਵੀ ਤੁਸੀਂ ਮੇਰੀ ਵੀਡੀਓ ਪੌਜ਼ ਕਰਕੇ ਜਾਂ ਵਾਰ-ਵਾਰ ਵੇਖ ਕੇ ਤੁਸੀਂ ਵੀ ਕਟਿੰਗ ਕਰਨਾ ਸਿੱਖ ਸਕਦੇ ਆ ਘਰੇ ਫ੍ਰੀ ਦੇ ਵਿੱਚ। ਤੇ ਚਲੋ ਜੀ, ਆਜੋ ਤੁਹਾਨੂੰ ਦਿਖਾਈਏ ਵੀ ਕਿਸ ਤਰ੍ਹਾਂ ਮੈਂ ਕਟਿੰਗ ਕਰਦੀ ਹਾਂ। ਸਲਵਾਰ ਬਹੁਤ ਸੌਖੀ ਆ, ਹੈਵੀ ਵੀ ਆ ਤੇ ਆਪਣੀ ਸਟੇਟ ਵੀ ਸਲਵਾਰ ਆ, ਵੀ ਦੋ ਤਰ੍ਹਾਂ ਨਾਲ ਹੀ ਬਣ ਜੂਗੀ ਜਿਸ ਤਰ੍ਹਾਂ ਤੁਸੀਂ ਰੱਖਣਾ ਚਾਹੁੰਦੇ ਆ। ਤੇ ਚਲੋ ਜੀ, ਆਪਾਂ ਤੁਹਾਨੂੰ ਦਿਖਾਈਏ ਵੀ ਕਿਸ ਤਰ੍ਹਾਂ ਮੈਂ ਕੱਟਦੀ ਹਾਂ। ਲਓ ਜੀ, ਆਹ ਆਪਾਂ ਕੱਪੜਾ ਜਿੰਨਾ ਆਪਾਂ ਵੀ ਲੈਣਾ ਸੀ, ਲੈਂਥ ਆਪਾਂ ਲੈਣੀ ਸੀ ਸਲਵਾਰ ਦੀ, ਉਨੀ ਆਪਾਂ ਇਹ ਰੱਖ ਲਈ ਹੈ। ਇਹਨੂੰ ਦੂਹਰਾ ਫੋਲਡ ਕਰ ਲਿਆ ਜੀ ਐਂ। ਇੱਧਰ ਵੀ ਕੰਨੀ ਹੈ ਇਹਦੇ ਤੇ ਦੂਜੀ ਸਾਈਡ ਵੀ ਕੰਨੀ ਹੈ ਇਹਦੇ। ਤੇ ਇਹਨੂੰ ਇਸ ਤਰ੍ਹਾਂ ਆਪਾਂ ਆਵੇ ਦੇਖੋ, ਕੰਨੀ ਪਰਨੇ ਇਸ ਤਰ੍ਹਾਂ ਦੂਹਰਾ ਫੋਲਡ ਕਰਕੇ ਰੱਖ ਲਿਆ। ਤੇ ਇਹ ਮੇਰੀ ਸਲਵਾਰ ਦੀ ਲੈਂਥ ਹੈਗੀ ਹੈ ਜੀ 34 ਇੰਚ। ਇੱਥੋਂ ਤੀਕ ਕਈ ਭੈਣਾਂ ਕਹਿੰਦੀਆਂ ਤੁਸੀਂ ਕੈਮਰਾ ਸੈੱਟ ਕਰਿਆ ਕਰੋ ਵੀ ਤੁਹਾਡਾ ਕੈਮਰਾ ਵੀ ਸਾਨੂੰ ਪਤਾ ਨਹੀਂ ਲੱਗਦਾ। ਅੱਜ ਆਪਾਂ ਆਪਦੇ ਹੱਥ 'ਚ ਫੜ ਕੇ ਹੀ ਕੈਮਰਾ ਤੁਹਾਨੂੰ ਦਿਖਾਉਣੇ ਵੀ ਇਸ ਤਰ੍ਹਾਂ ਕੱਪੜਾ ਦੂਹਰਾ ਫੋਲਡ ਕਰਕੇ ਜਿੰਨੇ ਇੰਚ ਆਪਾਂ ਲੈਂਥ ਲੈਣੀ ਆ, ਲੰਬਾਈ ਯਾਨੀ ਕਿ ਲੈਣੀ ਆ, ਓਨੀ ਲੈ ਕੇ ਦੂਹਰਾ ਇਹਨੂੰ ਫੋਲਡ ਕਰਕੇ ਰੱਖ ਲਿਆ। ਤੇ ਇੱਕ ਸਾਈਡ ਤੋਂ ਕੰਨੀ ਤੋਂ ਜਾਂ ਤੁਸੀਂ ਇੱਧਰੋਂ ਰੱਖ ਲਓ ਜਾਂ ਤੁਸੀਂ ਇੱਧਰੋਂ ਰੱਖ ਲਓ, ਇੱਕ ਕੰਨੀ ਤੋਂ ਤੁਸੀਂ ਇਹਦੀ ਯਾਨੀ ਕਿ ਇੱਥੋਂ 1.5 ਇੰਚ ਦੀ ਕਾਟ ਪਾ ਦਿਓ। ਅਸੀਂ ਆਪਦੀ ਮੂਹਰੀ ਵੇਖਣੀ, ਜਿਵੇਂ ਅੱਜ ਕੱਲ੍ਹ ਵੈਸੇ ਛੋਟਾ ਪੌਂਚਾ ਪਾਉਂਦੀਆਂ, ਯਾਨੀ ਕਿ 6, 6.5 ਇੰਚ ਤੱਕ ਪੌਂਚਾ ਪਾਉਂਦੀਆਂ, ਤੇ ਪਰ ਨਹੀਂ, ਇਹ ਆਪਾਂ ਥੋੜ੍ਹਾ ਜਿਹਾ ਰੱਖਾਂਗੇ 7 ਕੁ ਇੰਚ ਤੱਕ ਪੌਂਚਾ। ਇਸ ਲਈ ਇੱਥੋਂ 1.5 ਇੰਚ ਮੈਂ ਰੱਖਿਆ। ਉੱਧਰੋਂ ਦੂਜੀ ਕੰਨੀ ਤੋਂ ਜਿਵੇਂ ਇਹ ਫੋਲਡ ਕੀਤਾ ਜੀ, ਇੱਥੋਂ ਦੂਰੀ ਦੂਜੇ ਪਾਸਿਓਂ ਵੀ, ਇੱਥੋਂ ਵੀ ਮੈਂ ਤੁਹਾਨੂੰ ਦੱਸ ਦਿੰਦੀ, ਮੈਂ ਪਹਿਲਾਂ ਨਿਸ਼ਾਨੀ ਲਾ ਲਈ ਸੀ ਕਿਉਂਕਿ ਜੀ ਮੇਰੇ ਇੱਕ ਹੱਥ 'ਚ ਕੈਮਰਾ ਫਿਰ ਐਂ ਲੋਟ ਨਹੀਂ ਆਉਂਦਾ ਵੀ ਵੀਡੀਓ ਮੈਂ ਆਪ ਹੀ ਬਣਾਉਣੀ ਹੁੰਦੀ। ਇੱਧਰੋਂ ਵੀ 1.5 ਇੰਚ ਆਪਾਂ ਲਾ ਲਈ ਨਿਸ਼ਾਨੀ। ਹੁਣ ਇਸ ਕੰਨੀ ਤੋਂ ਦੇਖੋ ਜੀ, ਉਧਰਲੀ ਕੰਨੀ ਇਸ ਤਰ੍ਹਾਂ ਪਿਆ ਕੱਪੜਾ ਸੂਟ ਜੀ ਆਪਣਾ। ਤੇ ਉਸ ਕੰਨੀ ਤੋਂ ਲੈ ਕੇ ਉੱਥੋਂ 1.5 ਇੰਚ ਕੰਨੀ ਤੋਂ ਲਾ ਲਈ ਨਿਸ਼ਾਨੀ ਜੀ, ਤੇ ਉਧਰੋਂ ਇਸ ਤਰ੍ਹਾਂ ਦੱਸਦੀ ਵੀ ਇੱਧਰੋਂ ਉੱਪਰਲੇ ਪਾਸੇ ਇੱਧਰ ਮੱਥੇ ਤੋਂ ਲਾਉਣੀ ਆ ਜੀ ਨਿਸ਼ਾਨੀ ਇਹਦੀ। ਤੇ ਇੱਥੋਂ ਲਾ ਕੇ ਤੇ ਇਹਨਾਂ ਇੱਥੋਂ ਸਟਾਰਟ ਕਰਨਾ ਤੇ ਉੱਥੋਂ ਤੀਕ ਆਪਾਂ ਇਸ ਤਰ੍ਹਾਂ ਇੰਚੀ ਟੇਪ ਰੱਖ ਕੇ, ਇਸ ਤਰ੍ਹਾਂ ਇੰਚੀ ਟੇਪ ਰੱਖ ਕੇ ਇਹਨੂੰ ਤੇ ਉਧਰਲੀ ਕੰਨੀ ਤੱਕ ਲੈ ਜਾਵਾਂਗੇ ਜੀ। ਐਂ ਲੰਮਾ ਰੱਖ ਕੇ ਐਂ ਇਸ ਤਰ੍ਹਾਂ ਉਧਰਲੀ ਕੰਨੀ ਨਾਲ ਐਂ ਮਿਲਾ ਕੇ ਆਵੇ ਮੈਂ ਨਿਸ਼ਾਨੀ ਲਾ ਲਈ ਆ ਜੀ ਉਵੇਂ ਇੱਥੋਂ। ਤੇ ਆਪਾਂ ਇਸ ਤਰ੍ਹਾਂ ਇਹਦੀ ਕਟਾਈ ਕਰ ਦਾਂਗੇ ਉੱਥੋਂ ਤੱਕ। ਉੱਥੋਂ ਤੱਕ ਕਟਾਈ ਕਰਕੇ ਇਹਦੀ ਤੇ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਬਾਅਦ 'ਚ ਮੈਂ ਇਹਦੀ ਵੀ ਝੋਲੀ ਇਹ 'ਚ ਬਾਅਦ 'ਚ ਕਿਵੇਂ ਕੱਟਣੀ ਆ।
ਆਪਾਂ ਹੁਣ ਇਹਦੀ ਕਟਾਈ ਕਰ ਲਈਏ। ਨਿਸ਼ਾਨੀ ਲਾਈ ਇੱਧਰ ਪਈ ਮੇਰੀ ਕੈਂਚੀ। ਇਹ ਦੇਖੋ, ਇੱਧਰ ਹੈਗੀ ਨਾ, ਇੱਥੋਂ ਇਹ ਕੈਮਰੇ 'ਚ ਜ਼ਿਆਦਾ ਫਰਕ ਦਿੰਦਾ, ਪਰ ਇੰਨਾ ਹੈ ਨਹੀਂਗਾ। ਇਸ ਤਰ੍ਹਾਂ ਇੱਥੋਂ ਆਪਾਂ ਕਟਿੰਗ ਕਰ ਦਾਂਗੇ। ਪੱਖਾ ਚੱਲਦਾ। ਆਹ ਦੇਖੋ ਜੀ, ਮੈਂ ਕਟਿੰਗ ਕਰਦੀ ਆ ਇਹਦੀ, ਜਿਵੇਂ ਜਿਵੇਂ ਨਿਸ਼ਾਨੀ ਲੱਗੀ ਆ, ਇਸ ਤਰ੍ਹਾਂ ਕਟਿੰਗ ਕਰਕੇ ਆਪਾਂ ਉੱਥੋਂ ਤੀਕ ਲੈ ਜਾਵਾਂਗੇ ਦੂਜੀ ਕੰਨੀ ਤੱਕ। ਹੁਣ ਦੇਖੋ ਜੀ, ਆਹ ਕੱਟ ਤੇ ਦੋਵੇਂ ਸਾਈਡਾਂ ਇਹ ਐਂ ਵੱਖਰੀਆਂ ਹੋ ਗਈਆਂ ਨਾ ਅੱਡੋ ਅੱਡ, ਤੇ ਇਹਨਾਂ ਨੂੰ ਇੱਧਰਲੀ ਕੰਨੀ ਚੱਕ ਕੇ ਆਪਾਂ ਤੇ ਇੱਧਰਲੀ ਕੰਨੀ ਦੇ ਉੱਪਰ ਰੱਖ ਦਾਂਗੇ ਐਂ ਲਿਆ ਕੇ ਜੀ। ਇਸ ਤਰ੍ਹਾਂ ਕਰਕੇ ਆਪਾਂ ਇਹਦੇ ਨਾਲ ਇੱਧਰ ਮਿਲਾ ਦਾਂਗੇ ਨਾਲ। ਇਸ ਤਰ੍ਹਾਂ ਇਹ ਮਿਲਾਈ ਗਈ। ਇਸ ਤਰ੍ਹਾਂ ਜਦੋਂ ਮਿਲਾਈ ਗਈ ਤੇ ਇੱਧਰਲੇ ਪਾਸਾ ਜੁੜਿਆ ਜੀ ਆਵੇ, ਇਹਨੂੰ ਆਪਾਂ ਇੱਥੋਂ ਲਵਾਂਗੇ ਕੱਟ ਸੈਂਟਰ 'ਚ ਕਰਕੇ, ਜਿਹੜਾ ਇੱਥੇ ਇਹਦਾ ਅੱਧਾ ਹੁੰਦਾ ਇੱਥੋਂ ਆਪਾਂ ਕੱਟ ਦਾਂਗੇ ਤੇ ਉਧਰ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਜੋੜ ਲਈਏ ਜੀ। ਇਹਦੇ ਨਾਲ ਮਿਲਾ ਲਈਏ ਐ ਸਾਰਾ, ਜਿਵੇਂ ਕੰਨੀ ਪਰਨੇ ਹੋਏ ਸੀ ਉੱਪਰ ਰੱਖ ਕੇ ਆਪਾਂ ਦੋਵਾਂ ਨੂੰ ਇੱਕੋ ਜਿਹਾ ਕਰ ਲਾਂਗੇ ਇਹਨਾਂ ਨੂੰ। ਇਸ ਤਰ੍ਹਾਂ ਕਰ ਲਿਆ ਜੀ, ਦੋਵਾਂ ਨੂੰ ਉੱਪਰ ਇੱਕੋ ਜਿਹਾ ਹੋ ਗਿਆ। ਹੁਣ ਇੱਥੋਂ ਆਪਾਂ ਜਿੰਨੀ ਇਹਦੀ ਰੱਖਣੀ ਆ ਝੋਲੀ, ਜਾਣੀ ਕਿ ਆਸਣ ਰੱਖਣਾ ਇੱਧਰਲੀ ਸਾਈਡ ਤੋਂ ਜੀ, ਜਿੱਧਰ ਆਹ ਨਹੀਂ ਆਪਾਂ 1.5 ਇੰਚ ਦੀ ਕਾਟ ਪਾਈ ਸੀ, ਆ ਕੁੰਦੇ ਆਪਣੇ ਇੱਥੇ ਤਿਰਛੇ ਹੋ ਗਏ ਜਿਹੜੇ, ਇੱਥੋਂ ਆਪਾਂ ਜਿੱਥੇ ਆਪਣੀ ਜਿਵੇਂ ਤੁਸੀਂ 9 ਇੰਚ ਰੱਖਣੀ, 9.5 ਇੰਚ ਰੱਖਣੀ, 10 ਇੰਚ ਰੱਖਣੀ ਹੈ, ਜਿੰਨਾ ਆਸਣ ਝੋਲੀ ਰੱਖਣੀ ਹੈ ਤੁਸੀਂ ਓਨਾ ਇੱਥੋਂ ਰੱਖ ਕੇ ਇਹਦੀ ਨਿਸ਼ਾਨੀ ਲਾ ਲਿਓ। ਜਿਵੇਂ ਆਪਾਂ 9.5 ਇੰਚ ਰੱਖ ਲੈਂਦੇ ਆ, 9.5 ਇੰਚ ਰੱਖ ਕੇ ਇੱਥੋਂ 9.5 ਇੰਚ ਬਣਦਾ, ਇੱਥੇ ਆਪਾਂ ਨਿਸ਼ਾਨੀ ਲਾ ਲੈਂਦੇ ਆ ਇਹਦੀ। ਆਹ ਦੇਖੋ ਜੀ, 9.5, ਇੱਥੋਂ ਆਪਾਂ ਇਹਦੀ ਨਿਸ਼ਾਨੀ ਲਾ ਦਿੰਦੇ ਹਾਂ। ਨਿਸ਼ਾਨੀ ਲਾ ਕੇ ਤੇ ਇਹਦੀ ਕਰ ਦਿੰਦੇ ਆ ਕਟਿੰਗ। ਉਧਰੋਂ ਇਹ ਸਾਰੇ ਇਸ ਤਰ੍ਹਾਂ ਦਾ ਇੱਕੋ ਜਿਹਾ ਵਾ। ਹੁਣ ਜਿਹੜਾ ਆ ਇੱਕ ਤਾਂ ਇੱਧਰੋਂ ਇਹਦੇ ਤਾਂ ਉੱਥੋਂ ਕੁੰਦੇ ਜੁੜੇ ਆ ਤੇ ਇੱਧਰੋਂ ਇਹਦੇ ਇੱਥੋਂ ਤਾਂ ਜੁੜਿਆ, ਇਹਨੂੰ ਆਪਾਂ ਲਓ ਜੀ, ਆਪਾਂ ਇੱਧਰੋਂ ਜਿਹੜੇ ਜੁੜੇ ਸੀਗੇ ਪਾਸੇ ਉਹ ਕਿਹਰੇ ਕਿਹਰੇ ਕਰ ਲਏ ਆ ਇਹ ਚਾਰੇ ਪੱਲੇ। ਤੇ ਇਹ ਇਸ ਤਰ੍ਹਾਂ ਵਾ, ਇਹ ਚਾਰ ਪੱਲੇ ਆ ਜੀ ਕੁੰਦਿਆਂ ਦੇ। ਤੇ ਉਧਰ ਆਪਣੇ ਪੌਂਚੇ ਕੱਟੇ ਵੇ ਆ ਜੀ, ਤੇ ਉਹ ਪੌਂਚੇ ਆਪਾਂ ਇਸ ਤਰ੍ਹਾਂ ਦੇਖੋ, ਆਹ ਪੌਂਚੇ ਆਏ ਸਲਵਾਰ ਹੈਗੀ ਆ। ਤੇ ਇਹ ਦੋ ਕੁੰਦੇ ਚੱਕ ਕੇ ਪਹਿਲਾਂ ਇੱਥੋਂ ਝੋਲੀ ਜੜ ਕੇ ਜੀ, ਤੇ ਮੁੜ ਕੇ ਉਹ ਪੌਂਚੇ ਜੜ ਲੈਣੇ ਆ ਇੱਕ ਕੁੰਦੇ ਦੇ ਨਾਲ ਦੋਵੇਂ ਪਾਸੇ, ਤੇ ਫੇਰ ਅਗਲਾ ਕੁੰਦਾ ਜੜਨਾ। ਤੇ ਚਲੋ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਆ ਹੋਰ ਵੀਡੀਓ ਦੇ ਨਾਲ। ਤੇ ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ, ਪਲੀਜ਼ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਤੇ ਤੁਹਾਨੂੰ ਮੇਰੀ ਵੀਡੀਓ 'ਚ ਸਮਝ ਲੱਗੀ ਜਾਂ ਨਹੀਂ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਮੈਨੂੰ ਦੱਸਿਓ ਵੀ ਮੇਰੀ ਸਲਵਾਰ ਦੀ ਕਟਿੰਗ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਪਸੰਦ ਆਈ ਜਾਂ ਨਾ ਆਈ ਜੀ। ਓਕੇ ਜੀ, ਮਿਲਦੇ ਆ ਹੋਰ ਵੀਡੀਓ ਦੇ ਨਾਲ। ਠੀਕ ਹੈ ਜੀ, ਬਾਏ।